ਅੱਜ ਅਕਲੀਏ ਦੇ ਤਿੰਨ ਸਕੂਲਾਂ ਵਿੱਚ ਲਗਭਗ 25 ਲੱਖ ਦੀ ਜੋ ਗ੍ਰਾਂਟ ਹੈ, ਇਸ ਤੋਂ ਬਿਨਾਂ 7 ਲੱਖ 'ਚ ਜੋ ਗਰਾਊਂਡ ਬਣ ਰਿਹਾ, ਉਹਦਾ 32-33 ਲੱਖ ਰੁਪਇਆ ਹੁਣ ਤੱਕ ਇੱਥੇ ਲੱਗ ਚੁੱਕਿਆ। ਔਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਜਿਹੜੀਆਂ ਰਿਕੁਆਇਰਮੈਂਟਸ ਇਹਨਾਂ ਸਕੂਲਾਂ ਨੇ ਦਿੱਤੀਆਂ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਸੇ ਜਿਹੜੇ ਅਕੈਡਮਿਕ ਈਅਰ 'ਚ ਉਹ ਸਾਰੀਆਂ ਜਿਹੜੀਆਂ ਸਹੂਲਤਾਂ, ਜਿਹੜੀਆਂ ਲੋੜਾਂ ਨੇ, ਉਹ ਆਪਾਂ ਪੂਰੀਆਂ ਕਰਾਂਗੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਕੋਈ ਧਿਆਨ ਨਹੀਂ ਦਿੱਤਾ ਗਿਆ। ਰਾਦਰ ਸਾਡੇ ਜਿਹੜੀ ਸਿੱਖਿਆ ਪ੍ਰਣਾਲੀ ਹੈ, ਉਹ ਬਿਲਕੁਲ ਇੱਕ ਸ਼ੰਬਲਿੰਗ ਸਟੇਜ 'ਚ ਸੀਗੀ। ਬੜਾ ਮਾੜਾ ਹਾਲ, ਚਾਰ ਦੀਵਾਰੀਆਂ ਢਹੀਆਂ ਹੋਈਆਂ, ਟੁੱਟੇ ਕਲਾਸਰੂਮ, ਫਰਨੀਚਰ ਹੈ ਨਹੀਂ ਔਰ ਟਾਇਲਟਸ ਦਾ ਮਾੜਾ ਹਾਲ। ਔਰ ਮੈਨੂੰ ਇਹ ਲੱਗਦਾ ਵੀ ਪੂਰੀ ਤਰ੍ਹਾਂ ਇਹ ਤਹੱਈਆ ਹੀ ਸੀਗਾ ਕਿ ਜਿਹੜਾ ਵਿੱਦਿਆ ਹੈ ਉਹਦਾ ਪੂਰਾ ਵਪਾਰੀਕਰਨ ਹੋ ਜੇ, ਤਾਂ ਜੋ ਪ੍ਰਾਈਵੇਟ ਸੰਸਥਾਵਾਂ ਨੇ ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਸਰਕਾਰੀ ਸਿਸਟਮ ਨੂੰ ਬਿਲਕੁਲ ਅੱਖੇ ਪਰੋਖੇ ਕੀਤਾ ਗਿਆ ਸੀ। ਔਰ ਸਰਕਾਰ 100% ਇਹਦੇ ਵੱਲ ਪੂਰਾ ਧਿਆਨ ਹੈ ਔਰ ਸਾਡਾ ਸਭ ਤੋਂ ਪਹਿਲੀ ਪ੍ਰਾਇਓਰਟੀ ਹੈ ਸਾਡੇ ਬੱਚਿਆਂ ਦੇ ਹੱਥਾਂ 'ਚ ਕਿਤਾਬਾਂ ਫੜਾਉਣੀਆਂ, ਉਹਨਾਂ ਨੂੰ ਲਾਇਬ੍ਰੇਰੀਆਂ 'ਚ ਲੈ ਕੇ ਜਾਣਾ, ਉਹਨਾਂ ਨੂੰ ਆਪਣੇ ਗਰਾਊਂਡ 'ਚ ਲੈ ਕੇ ਜਾਣਾ, ਤਾਂ ਜੋ ਜਿਹੜੇ ਆਪਣੇ ਬੱਚੇ ਜਿੱਥੇ ਪੜ੍ਹਾਈ 'ਚ ਹੁਸ਼ਿਆਰ ਹੋਣ, ਉੱਥੇ ਖੇਡਾਂ ਵੱਲ ਵੀ ਆਕਰਸ਼ਿਤ ਹੋਣ, ਤਾਂ ਜੋ ਆਪਣੇ ਪੰਜਾਬ ਦਾ, ਆਪਣੇ ਇਲਾਕੇ ਦਾ, ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਨ।
ਸਿੱਖਿਆ ਨੂੰ ਲੈ ਕੇ ਹੋਰ ਵੀ ਉਪਰਾਲੇ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ?
ਦੇਖੋ, ਕੁਝ ਦਿਨ ਪਹਿਲਾਂ ਅਪਾਇੰਟਮੈਂਟ ਲੈਟਰ ਦਿੱਤੇ ਗਏ ਨੇ ਔਰ ਸਿੱਖਿਆ ਦੇ ਖੇਤਰ 'ਚ ਦੇਖੋ ਤਿੰਨ ਚੀਜ਼ਾਂ ਹੁੰਦੀਆਂ ਨਾ ਵੀ ਇੱਕ ਕਲਾਸਰੂਮ ਵਧੀਆ ਹੋਣ, ਸਕੂਲ ਵਧੀਆ ਹੋਣ, ਅਧਿਆਪਕ ਪੂਰੇ ਹੋਣ। ਮੈਂ ਪਿਛਲੇ ਸਕੂਲ 'ਚ ਗਿਆ, ਉੱਥੇ ਨੌ ਅਧਿਆਪਕ ਨੇ, ਹਾਲਾਂਕਿ ਸਟੂਡੈਂਟ ਹਜੇ ਬਿਲਕੁਲ 150 ਹੈ, ਕਿਉਂਕਿ ਇਸ ਸਾਲ ਵਾਧਾ, ਮਤਲਬ ਵੀ ਅਧਿਆਪਕ ਪੂਰੇ ਕਰ ਰਹੇ ਹਾਂ ਅਸੀਂ, ਕਲਾਸਰੂਮ ਪੂਰੇ ਕਰ ਰਹੇ ਹਾਂ ਔਰ ਬੱਚੇ ਹੁਣ ਲੋਕਾਂ ਨੇ ਲੈ ਕੇ ਆਉਣੇ ਆ, ਕਿਉਂਕਿ ਇਹ ਮਿਆਰੀ ਸਿੱਖਿਆ ਜਿਹੜੀ ਸਰਕਾਰੀ ਸਕੂਲਾਂ 'ਚ ਮਿਲ ਸਕਦੀ ਹੈ, ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰਾਈਵੇਟ ਸਕੂਲ ਇੰਨੀ ਵਧੀਆ ਸਿੱਖਿਆ ਦੇ ਸਕਦਾ।
ਸਰਕਾਰੀ ਸਕੂਲ ਸੈਕੰਡਰੀ ਦੇ ਵਿੱਚ ਸਰ ਲੈਕਚਰਰਾਂ ਦੀ ਬਹੁਤ ਵੱਡੀ ਘਾਟ ਹੈ ਇੱਥੇ, ਕੀ ਕਹੋਗੇ ਉਹਦੇ ਬਾਰੇ?
ਬਿਲਕੁਲ ਹੀ, ਜਿਹੜੀ ਵੀ ਘਾਟ ਹੋਊਗੀ ਉਹ ਸਮਾਂ ਰਹਿੰਦੇ, ਕਿਉਂਕਿ ਕੁਝ ਚੀਜ਼ਾਂ ਇਹ ਹੈ ਕਿ ਕਈ ਚੀਜ਼ਾਂ, ਹਾਲਾਂਕਿ 340 ਕੋਰਟ ਕੇਸ ਅਸੀਂ ਖਤਮ ਕਰਵਾ ਚੁੱਕੇ ਹਾਂ। ਬਹੁਤ ਸਾਰੇ ਕੇਸ ਕਈ ਵਾਰੀ ਕੋਰਟਾਂ ਦੀ ਸਟੇ ਵਗੈਰਾ ਕਰਕੇ ਰੁਕੇ ਹੋਏ ਨੇ, ਪਰ ਫਿਰ ਵੀ ਕੋਸ਼ਿਸ਼ ਇਹੀ ਹੈ ਕਿ ਵੱਧ ਤੋਂ ਵੱਧ ਜਿਹੜਾ ਹੈ ਟੀਚਰਸ ਦੀ ਭਰਤੀ 'ਚ ਕੋਈ ਵਿਘਨ ਨਾ ਆਵੇ, ਤਾਂ ਜੋ ਸਾਡੇ ਬੱਚਿਆਂ ਨੂੰ ਇੱਕ ਮਿਆਰੀ ਸਿੱਖਿਆ ਅਸੀਂ ਦੇ ਸਕੀਏ।
ਸਰ, ਜਿਵੇਂ ਤੁਸੀਂ ਗੱਲ ਕੀਤੀ ਹੈ, ਪਹਿਲਾਂ ਪੰਜਾਬ ਦੇ ਵਿੱਚ ਸਕੂਲ ਸੀ, ਉਹਨਾਂ ਦਿੱਖ ਬਦਲੀ ਹੈ, ਬਹੁਤ ਸੋਹਣੇ ਸਕੂਲ ਬਣਾਏ ਨੇ। ਤਾਂ ਲੱਗਦਾ ਹੈ ਇਸ ਤਰ੍ਹਾਂ ਜਿਵੇਂ ਸਕੂਲ ਬਦਲੇ ਨੇ, ਜਿਹੜੇ ਮਾਪੇ ਨੇ ਹਾਲੇ ਵੀ ਜਿਹੜੇ ਨਹੀਂ ਬੱਚੇ ਪੜ੍ਹਾਉਂਦੇ ਤਾਂ ਉਹਨਾਂ ਨੂੰ ਜਾਗਰੂਕ ਕਰਾਂਗੇ ਤੇ ਨਾਲ ਲੋੜ ਹੈਗੀ ਹੈ?
ਬਿਲਕੁਲ ਜੀ, ਦੇਖੋ ਇਹ ਤਾਂ ਸਾਰੇ ਸਮਾਜ ਦੀ ਜ਼ਿੰਮੇਵਾਰੀ ਹੈ। ਕੋਈ ਵੀ ਬਦਲਾਅ ਆਉਂਦੇ ਬੜਾ ਸਮਾਂ ਲੱਗ ਜਾਂਦਾ, ਪਰ ਫਿਰ ਵੀ ਬੜਾ ਅਸੀਂ ਦੇਖਿਆ ਇੱਕ ਸਾਲ 'ਚ ਬੜਾ ਤਕੜਾ ਲੋਕਾਂ ਦਾ ਰੁਝਾਨ ਬਣਿਆ ਔਰ ਚਾਹੀਦਾ ਵੀ ਹੈ, ਕਿਉਂਕਿ ਜਿੰਨੇ ਪੜ੍ਹੇ ਲਿਖੇ ਟੀਚਰ ਪ੍ਰਾਈਵੇਟ ਸਕੂਲਾਂ 'ਚ ਨੇ, ਮੇਰੇ ਹਿਸਾਬ ਨਾਲ ਉਹ ਪ੍ਰਾਈਵੇਟ ਸਕੂਲਾਂ 'ਚ ਉਸ ਲੈਵਲ ਦੇ ਅਧਿਆਪਕ ਨਹੀਂ ਹੋ ਸਕਦੇ, ਕਿਉਂਕਿ ਉਹ ਵਿਚਾਰਿਆਂ ਨੂੰ ਕਿਸੇ ਨੂੰ 5000, ਕਿਸੇ ਨੂੰ 10,000, ਕਿਸੇ ਨੂੰ 15,000 ਸੈਲਰੀ ਮਿਲਦੀ ਆ। ਇੱਥੇ ਸਾਰੇ ਟੈਟ ਪਾਸ, ਨੈਟ ਪਾਸ ਔਰ ਪੋਸਟ ਗ੍ਰੈਜੂਏਟ ਹੈ ਨਾ, ਸਾਰੇ ਉਹ ਬੜੇ ਵਧੀਆ ਵੈਲ ਕੁਆਲੀਫਾਈਡ ਟੀਚਰ ਨੇ। ਸੋ ਆਉਣ ਵਾਲਾ ਸਮੇਂ 'ਚ ਮੈਨੂੰ ਇਹ ਲੱਗਦਾ ਕਿ ਸਰਕਾਰੀ ਸਕੂਲਾਂ ਦਾ ਸਮਾਂ ਮੁੜ ਆਉਣ ਆ ਰਿਹਾ ਹੈ ਔਰ ਮੁੜ ਆਉਣ ਵਾਲੇ ਸਾਲ 'ਚ ਅਸੀਂ ਬੜੀ ਇਹਦੇ 'ਚ ਇਨਕਲਾਬੀ ਬਦਲਾਅ ਦੇਖਾਂਗੇ।
ਲੋਕਾਂ ਨੂੰ ਪਹਿਲੇ ਇਹ ਸੀਗਾ ਨਾ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਖਬਰੇ ਬਾਹਲੀ ਪੜ੍ਹਾਈ ਹੁੰਦੀ ਹੋਊਗੀ। ਮੈਂ ਜਦੋਂ ਇੱਥੇ ਹੈੱਡ ਟੀਚਰ ਸੀ, ਮੈਂ ਬੜੇ ਲੋਕਾਂ ਨੂੰ ਇਸ ਗੱਲ ਦੀ ਗਾਈਡ ਕੀਤਾ ਸੀ ਵੀ ਤੁਸੀਂ ਕਿਉਂ ਉਧਰ ਗਲਤ ਪਾਸੇ ਜਾ ਰਹੇ ਹੋ, ਪਰ ਫਿਰ ਵੀ ਲੋਕ ਉਧਰ ਨੂੰ ਜ਼ਿਆਦਾ ਇੰਟਰਸਟ ਲੈਂਦੇ ਸੀ ਵੀ ਸਾਡਾ ਬੱਚਾ ਖਬਰੇ ਇੱਥੋਂ ਪੜ੍ਹ ਕੇ ਕੋਈ ਚੰਗਾ ਅਫਸਰ ਬਣ ਜਾਊਗਾ। ਪਰ ਹੁਣ ਜਿਹੜਾ ਸਕੂਲਾਂ ਦਾ ਹਾਲਾਤ ਨੇ, ਸਰਕਾਰੀ ਸਕੂਲਾਂ ਦੇ ਵਿੱਚ ਇੰਨੀ ਸਹੂਲਤ ਹੈ ਵੀ ਕੋਈ ਵੀ ਪ੍ਰਾਈਵੇਟ ਸਕੂਲ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਬਾਕੀ ਪ੍ਰਾਈਵੇਟ ਦੇ ਤਾਂ ਖਰਚੇ ਹੀ ਇੰਨੇ ਜ਼ਿਆਦਾ ਨੇ, ਵੈਨ ਦਾ ਖਰਚਾ, ਕਿਤਾਬਾਂ ਦੇ ਖਰਚੇ, ਵਰਦੀਆਂ ਦੇ ਖਰਚੇ, ਉਹ ਤਾਂ ਤੁਸੀਂ ਐਂ ਲਾ ਲਓ ਵੀ ਇੰਨਾ ਇੰਨਾ ਪੇ ਹੀ ਨਹੀਂ ਕਰ ਸਕਦਾ। ਉਹ ਤਾਂ ਕੋਈ ਇੱਕ ਬਾਹਰ ਆਮਦਨ ਵਾਲਾ ਘਰ ਹੋਵੇ ਜਿਹੜਾ ਪੇ ਕਰਦੇ, ਆਮ ਗਰੀਬ ਦੀ ਜਨਤਾ ਦੀ ਪਹੁੰਚ ਤੋਂ ਬਾਹਰ ਹੈ। ਤੇ ਮੈਂ ਕਹਿੰਦਾ ਵੀ ਜਿੰਨਾ ਸਰਕਾਰੀ ਸਹੂਲਤ ਇੱਧਰ ਮਿਲਦੀ ਹੈ ਸਰਕਾਰੀ ਸਕੂਲਾਂ 'ਚ, ਚੰਗੇ ਕੁਆਲੀਫਾਈਡ ਟੀਚਰ ਨੇ, ਚੰਗਾ ਸਾਰਾ ਗੌਰਮੈਂਟ ਨੇ ਸਮਾਨ ਇੰਨਾ ਭੇਜਿਆ ਹੋਇਆ ਹੈ, ਕਮਰੇ ਪਾਏ ਹੋਏ ਨੇ, ਬਿਲਡਿੰਗਾਂ ਪਾਈਆਂ ਹੋਈਆਂ, ਤੇ ਹਲੇ ਵੀ ਲੋਕ ਉੱਧਰ ਨੂੰ ਜਾਣੋਂ ਹੁਣ ਹਟਦੇ ਜਾਂਦੇ ਨੇ। ਅੱਗੇ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਹੁਣ ਗਿਣਤੀ ਇੱਥੇ ਬੱਚਿਆਂ ਦੇ, ਮੈਂ 15-20 ਦਿਨਾਂ ਤੋਂ ਇਸ ਸਕੂਲ 'ਚ ਗੇੜਾ ਮਾਰਦਾ, ਮੈਂ ਕਮੇਟੀ ਦਾ ਮੈਂਬਰ ਹਾਂ ਇਸ ਦਾ, ਤੇ ਮੈਂ ਇਹਨਾਂ ਨਾਲ ਕਰਦਾ, ਹੈੱਡ ਟੀਚਰ ਨੇ ਇੰਨਾ ਮਤਲਬ ਕੀਤਾ ਹੋਇਆ, ਦੂਜਿਆਂ ਦਾ ਸਾਥ ਟੀਚਰਾਂ ਦਾ ਇੰਨਾ ਹੈ ਵੀ ਹਰ ਇੱਕ ਬੰਦਾ ਇੱਧਰ ਨੂੰ ਇੰਟਰਸਟਿਡ ਹੁੰਦਾ ਹੁਣ ਇੱਥੇ। ਇਸ ਕਰਕੇ ਮੈਂ ਸਾਰਾ ਇੱਕ ਪੁਰਜ਼ੋਰ ਅਪੀਲ ਫੇਰ ਕਰਦਾ ਪਿੰਡ ਵਾਸੀਆਂ ਨੂੰ ਵੀ ਤੁਸੀਂ ਸਕੂਲ ਸਰਕਾਰੀ ਨੂੰ ਅਪਣਾਓ ਤਾਂ ਕਿ ਬੱਚੇ ਦੀ ਜ਼ਿੰਦਗੀ ਬਹੁਤ ਬਿਹਤਰ ਬਣ ਸਕੇ। ਪੇਪਰ ਦਵਾਉਣ ਇੱਧਰ ਆਉਂਦੇ ਨੇ, ਕਿਉਂਕਿ ਉਹਨਾਂ ਦਾ ਹੋਰ ਤਾਂ ਸਰਕਾਰੀ ਸਕੂਲ ਨਾਲ ਕੋਈ ਸੰਬੰਧ ਨਹੀਂ ਹੁੰਦਾ। ਉਹਨਾਂ ਦਾ ਆਪਣਾ ਹੁੰਦਾ, ਮਤਲਬ ਬਿਜ਼ਨਸ ਚੱਲਦਾ ਹੁੰਦਾ, ਪੈਸੇ ਬਣਾਉਣੇ ਹੁੰਦੇ ਨੇ। ਉਹ ਫਿਰ ਆ ਕੇ ਸੌ ਹੱਥਕੰਡੇ ਵਰਤਣ ਨੂੰ ਫਿਰਦੇ ਨੇ ਇਮਤਿਹਾਨਾਂ 'ਚ ਵੀ ਜੇ ਸਾਡਾ ਰਿਜ਼ਲਟ ਵਧੀਆ ਹੋਵੇ ਜੀ, ਫਲਾਨਾ ਹੋਵੇ ਜੀ। ਇੱਧਰ ਟੀਚਰਾਂ ਦਾ ਉਹੀ ਸਹਿਯੋਗ ਇੰਨਾ ਹੁੰਦਾ ਹੈ, ਹੈੱਡ ਟੀਚਰ ਨੇ ਇੰਨੇ ਮਤਲਬ ਵਧੀਆ ਇੰਤਜ਼ਾਮ ਕੀਤਾ ਹੋਇਆ ਇੱਥੇ, ਸਾਰੇ ਟੀਚਰਾਂ ਨੂੰ ਨਾਲ ਸਾਥ ਲਿਆ ਹੋਇਆ, ਕਮੇਟੀ ਦਾ ਸਾਥ ਲਿਆ ਹੋਇਆ। ਬਾਕੀ ਤੁਸੀਂ ਲਾ ਲਓ ਸਰਪੰਚ ਸਾਹਿਬ ਨੇ ਸਾਡੇ, ਇਹ ਐਮਐਲਏ ਨੇ ਇੱਥੋਂ ਦੇ ਇਸੇ ਦੇ ਦੇਖ ਲੈ, ਆਪ ਦੇ ਤੇ ਸਰਪੰਚ ਸਾਹਿਬ ਨੇ, ਇਹਨਾਂ ਦਾ ਜਿਹੜੇ ਵੀ ਇਹਨਾਂ ਨੂੰ ਕੋਈ ਸਮੱਸਿਆ ਦੱਸਦੇ ਆ, ਅਸੀਂ ਜਾ ਕੇ ਫੌਰਨ ਹੱਲ ਕਰਨ ਆਉਂਦੇ ਨੇ ਉਹਦੀ। ਸਰਕਾਰੀ ਸਕੂਲਾਂ ਦੇ ਬੱਚੇ ਟੌਪ ਆਉਂਦੇ ਨੇ ਹੁਣ, ਜਿਵੇਂ ਕਿਸੇ ਦੇਖ ਲਓ ਤੁਸੀਂ, 10ਵੀਂ 'ਚ ਦੇਖ ਲਓ, 8ਵੀਂ 'ਚ ਦੇਖ ਲਓ, ਸਾਰੇ ਸਰਕਾਰੀ ਸਕੂਲਾਂ ਦੇ ਬੱਚੇ ਆ ਜਿਹੜੇ ਟੌਪ ਕਰਦੇ ਆ ਇਸ ਵੇਲੇ। ਮੇਰੀ ਕਿਰਾ ਇੱਕ ਵਾਰ ਕਿਰਾ ਬਿਜਲੀ ਬੋਰਡ ਦੇ ਐਕਸੀਅਨ ਨਾਲ ਉਹ ਕਿਸੇ ਕੇਸ ਤੇ ਬਹਿਸ ਹੋ ਗਈ ਸੀ ਬਿਜਲੀ ਦੇ ਸੰਬੰਧ 'ਚ। ਉਹਨੇ ਮੈਨੂੰ ਉਲਾਂਭਾ ਦਿੱਤਾ ਪਹਿਲਾਂ ਇਸ ਗੱਲ ਦਾ ਆ ਕਿ ਜੀ ਤੁਹਾਡੇ ਟੀਚਰਾਂ ਦੇ ਬੱਚੇ ਨਹੀਂ ਪੜ੍ਹਦੇ। ਮੈਂ ਕਿਹਾ ਤੂੰ ਸਾਡੇ ਸਕੂਲ ਦਾ ਰਿਕਾਰਡ ਕੱਢ ਕੇ ਦੇਖ, ਸਾਡੇ ਟੀਚਰਾਂ ਦੇ ਬੱਚੇ ਆਏ ਵਾਰੀ ਫਸਟ ਆਉਂਦੇ ਨੇ। ਉਹ ਆਪ ਟੀਚਰ ਦਾ ਬੱਚਾ ਸੀ। ਮੈਂ ਕਿਹਾ ਜੇ ਬੱਚੇ ਟੀਚਰਾਂ ਦੇ ਨਲਾਇਕ ਹੁੰਦੇ, ਤੂੰ ਇਸ ਕੁਰਸੀ ਤੇ ਕਿਵੇਂ ਆ ਗਏ ਜੀ ਤੁਸੀਂ ਇੱਥੇ? ਤੁਸੀਂ ਵੀ ਟੀਚਰ ਦੇ ਬੱਚੇ ਹੀ ਹੋ। ਉਹਨੇ ਇਸ ਗੱਲ ਦਾ ਮੇਰਾ ਬਹੁਤ ਹੀ ਇੰਪ੍ਰੈਸ਼ਨ ਮੰਨਿਆ ਤੇ ਸਾਡੇ ਸਕੂਲ ਦਾ ਕੰਮ ਉਹਦੀ ਫਟਾਫਟ ਕਰਕੇ ਦਿੱਤਾ। ਐਂ ਵੀ ਬੰਦਾ ਜੇ ਜਾ ਕੇ ਦੁੱਖ ਦੱਸੂ ਕਿਤੇ ਤਾਂ ਉਹਦਾ ਜ਼ਰੂਰ ਹੱਲ ਹੁੰਦਾ ਹੈ। ਹੁਣ ਇਹ ਮੇਰੇ ਕੋਲੇ ਆਉਣ ਸਾਰ ਹੈੱਡ ਟੀਚਰ ਨੇ, ਜਦੋਂ ਮੈਂ ਸਕੂਲ ਚ ਆਉਣਾ, ਉਹਨੇ ਕੋਈ ਨਾ ਕੋਈ ਸਕੂਲ ਦੇ ਸੰਬੰਧ ਚ ਮੈਨੂੰ ਸਮੱਸਿਆ ਦੱਸਣੀ ਹੈ ਵੀ ਆਹ ਸਮੱਸਿਆ ਜੀ, ਅਸੀਂ ਰਲ ਮਿਲ ਕੇ ਸਰਪੰਚ ਸਾਹਿਬ ਕੋਲੇ ਜਾਣਾ ਹੈ, ਇਹਨਾਂ ਨੇ ਐਮਐਲਏ ਸਾਹਿਬ ਨੂੰ ਕਹਿਣਾ ਤੇ ਸਮੱਸਿਆ ਹੱਲ ਹੋ ਜਾਣੀ। ਵੀ ਸ਼ਹਿਰਾਂ 'ਚ ਥੋੜ੍ਹਾ ਜਿਹਾ ਜ਼ਿਆਦਾ ਹੈ ਪਿੰਡਾਂ ਨਾਲੋਂ, ਵੀ ਜਿਹੜੇ ਮੁਲਾਜ਼ਮ ਨੇ ਨਾ, ਉਹ ਆਪਣੇ ਬੱਚੇ ਘੱਟ ਦਾਖਲ ਕਰਾਉਂਦੇ ਨੇ ਹਲੇ, ਕਿਉਂਕਿ ਉਹ ਪ੍ਰਾਈਵੇਟ ਸਕੂਲ ਨੂੰ ਜ਼ਿਆਦਾ ਤਰਜੀਹ ਦਿੰਦੇ, ਕਿ ਉਹਨਾਂ ਕੋਲ ਪੈਸਾ ਹੁੰਦਾ ਹੈ ਵੀ ਉਹ ਪ੍ਰਾਈਵੇਟ ਸਕੂਲ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ। ਪਰ ਉਹਨਾਂ ਨੂੰ ਹੁਣ ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਵੀ ਜਦੋਂ ਅਸੀਂ ਜਾਂਦੇ ਹਾਂ ਸਕੂਲਾਂ 'ਚ, ਉੱਥੇ ਦੇਖਦੇ ਹਾਂ, ਮਾਹੌਲ ਦੇਖਦੇ ਹਾਂ ਸਕੂਲ ਦਾ, ਪੜ੍ਹਾਈ ਦੇਖਦੇ ਹਾਂ, ਫਿਰ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਦਾਖਲ ਕਰਾਇਆ ਜਾਂਦਾ? ਇਹ ਅਸਲ ਤਾਂ ਗੌਰਮੈਂਟ ਨੂੰ ਹੀ ਚਾਹੀਦਾ ਇਹਨਾਂ ਨੂੰ ਵੀ ਮਾੜਾ ਮੋਟਾ ਉਹ ਗੌਰਮੈਂਟ ਵੀ ਇਹ ਗੱਲ ਤੇ ਜ਼ੋਰ ਇੰਪ੍ਰੈਸ ਕਰੇ ਇਹਨਾਂ ਨੂੰ ਵੀ ਆਪਣੇ ਬੱਚੇ ਹਰੇਕ ਦੇ ਭਾਈ ਸਰਕਾਰੀ ਸਕੂਲ 'ਚ ਪੜ੍ਹਦੇ ਹੋਣ ਮੁਲਾਜ਼ਮ ਦੇ।